ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਨਾ ਮਾਰੋ, ਨਾ ਮਾਰੋ, ਧੀ ਨੂੰ ਨਾ ਮਾਰੋ, ਇਹ ਨਾ ਕਹਿਰ ਗੁਜ਼ਾਰੋ, ਧੀ ਨੂੰ ਨਾ ਮਾਰੋ ਹਾਏ।
ਜਿੰਨਾ ਇਹਨਾਂ ਦੀ ਆਵਾਜ਼ 'ਚ ਦਮ ਹੈ, ਓਨੀ ਹੀ ਜ਼ਿਆਦਾ ਮਸਤੀ ਵੀ ਹੈ। Labh Janjua ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, A B P ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, thank you so much.
ਸੋ ਅੱਜ ਪੰਜਾਬੀ ਫਿਲਮ ramta jogi ਲਈ ਤੁਸੀਂ ਚੰਡੀਗੜ੍ਹ ਆਏ ਹੋ। ਉਹਦਾ ਤਾਂ ਤੁਸੀਂ ਘੱਟ ਹੀ ਆਉਂਦੇ ਹੋ, ਬਾਲੀਵੁੱਡ 'ਚ ਹੀ ਤੁਹਾਡਾ ਲੰਡਨ ਜ਼ਿਆਦਾ ਟਮਕਦਾ।
ਬਿਲਕੁਲ ਬਿਲਕੁਲ ਜੀ, ਮੈਂ ਚੰਡੀਗੜ੍ਹ ਬਹੁਤ ਹੀ ਅੱਛਾ ਸ਼ਹਿਰ ਸਾਡੇ ਪੰਜਾਬ ਦਾ, ਮੈਂ ਇੱਥੇ ਕਾਫੀ ਆਉਂਦਾ ਰਿਹਾ ਪਹਿਲਾਂ ਵੀ, ਔਰ ਹੁਣ ਮਾਲਕ ਨੇ ਕਿਰਪਾ ਕੀਤੀ ਹੈ ਕਿ ਦਸ ਸਾਲ ਤੋਂ ਮੈਂ ਬੰਬੇ ਹਾਂ ਔਰ ਅਪ ਡਾਊਨ ਮੈਂ ਕਰਦਾ। ਖੰਨਾ ਮੇਰਾ ਸ਼ਹਿਰ ਹੈ ਅਤੇ ਚੰਡੀਗੜ੍ਹ ਅੱਜ ਆਉਣ ਦਾ ਮੌਕਾ ਲੱਗਿਆ ਕਿਉਂਕਿ ramta jogi ਗੁੱਡੂ ਧਨੋਆ ਜੀ ਉਹਨਾਂ ਨੇ ਡਾਇਰੈਕਟ ਕੀਤੀ ਹੈ ਫਿਲਮ ਇਹ, ਔਰ ਵਿਜੇ ਜੀ, ਵਿਜੇ ਧਨੋਆ, ਉਹਨਾਂ ਦੀ ਫਿਲਮ ਹੈ, ਪ੍ਰੋਡਿਊਸ ਕੀਤੀ ਹੈ। ਦੀਪ ਸਿੱਧੂ ਔਰ ਕਾਫੀ ਅੱਛਾ ਉਹਨਾਂ ਨੇ ਕੰਮ ਕੀਤਾ ਫਿਲਮ ਵਿੱਚ, ਬਹੁਤ ਅੱਛੀ ਫਿਲਮ ਹੈ। ਔਰ ਮਿਊਜ਼ਿਕ ਹੈਰੀ ਆਨੰਦ ਅਤੇ ਸੰਤੋਖ ਸਿੰਘ ਉਹਨਾਂ ਨੇ ਮਿਊਜ਼ਿਕ ਬਣਾਇਆ, ਜਿਹਦੇ ਵਿੱਚ ਮੈਨੂੰ ਇੱਕ ਗਾਣਾ ਗਾਉਣ ਦਾ ਮੌਕਾ ਲੱਗਿਆ। ਬੜੀ ਅੱਛੀ ਫਿਲਮ ਹੈ ਔਰ ਗਾਣੇ ਵੀ ਅੱਛੇ ਹੈ।
ਸੋ ਪੰਜਾਬੀ ਸਿਨੇਮਾ 'ਚ ਤੁਸੀਂ ਹੋਰ ਹੁਣ ਸੁਣਾਈ ਦਓਗੇ? Because ਦੋ ਤਿੰਨ ਸਾਲ ਹੋ ਗਏ ਤੁਹਾਡਾ ਕੋਈ ਵੀ ਟਰੈਕ ਨਹੀਂ ਆਇਆ।
ਹਾਂਜੀ ਬਿਲਕੁਲ, ਮੈਂ ਹੁਣੇ ਸਾਡੀਆਂ ਕਾਫੀ ਪੰਜਾਬੀ ਫਿਲਮਾਂ ਆਉਣੇ ਵਾਲੀਆਂ, ਜਿਨ੍ਹਾਂ ਵਿੱਚੋਂ ਕੁਛ ਰਿਲੀਜ਼ ਵੀ ਨੇ, ਕੁਛ ਬਣ ਰਹੀਆਂ, ਜਿਨ੍ਹਾਂ ਚੋਂ ਇੱਕ ਸਾਡੇ ਹੁਣੇ ਐਸ ਐਸ ਵਾਲੀਆ ਜੀ, ਉਹਨਾਂ ਦੀ ਫਿਲਮ ਹੈ ਇਸ਼ਕ ਵਿੱਚ ਨੈਵਰ ਨੋ, ਔਰ ਸ਼ਾਮਲਕਾਰ ਦਾ ਮਿਊਜ਼ਿਕ ਹੈ ਬਹੁਤ ਅੱਛਾ। ਉਹਦੇ ਵਿੱਚ ਮੇਰਾ ਬਹੁਤ ਹੀ ਅੱਛਾ ਟਰੈਕ ਜਿਹੜਾ ਮੇਰਾ ਖਿਆਲ ਹੈ ਵੀ ਹਰ ਡੀ ਜੇ ਡਿਸਕੋ ਵਿੱਚ ਚੱਲਣਾ, ਗੁਲਾਬੋ ਸਾਰਿਆਂ ਨਾਲੋਂ ਘੈਂਟ, ਗੁਲਾਬੋ ਨਹੀਂ ਫੜਾਉਂਦੀ ਹੈਂਡ, ਬੜਾ ਅੱਛਾ ਗੀਤ ਆ ਔਰ ਰਿਲੀਜ਼ 'ਤੇ ਹੈ ਫਿਲਮ, ਜਲਦੀ ਅਸੀਂ ਰਿਲੀਜ਼ ਕਰਨ ਵਾਲੇ ਹਾਂ। ਔਰ ਬਹੁਤ ਅੱਛੀਆਂ ਹੋਰ ਵੀ ਫਿਲਮਾਂ ਪੰਜਾਬੀ ਆ ਰਹੀਆਂ, ਜਿਨ੍ਹਾਂ ਵਿੱਚੋਂ ਤਸਕਰ ਫਿਲਮ ਦੇ ਵਿੱਚ ਮੈਂ ਵਿਲਨ ਦਾ ਰੋਲ ਕਰ ਰਿਹਾ, ਉਹ ਫਿਲਮ ਦੇ ਗਾਣੇ ਵੀ ਮੈਂ ਬਣਾ ਰਿਹਾ, ਮਿਊਜ਼ਿਕ ਕਰ ਰਿਹਾ, ਔਰ ਇੱਦਾਂ ਕਾਫੀ ਹੋਰ ਪੰਜਾਬੀ ਟਰੈਕ।
ਤੇ ਬਾਲੀਵੁੱਡ?
ਬਾਲੀਵੁੱਡ ਦੇ ਵਿੱਚ ਤਾਂ ਹੁਣ ਮੈਂ ਕਾਫੀ, ਜਿੱਦਾਂ ਮੇਰੇ ਇੱਕ ਸੌ ਉਣੰਜਾ ਫਿਲਮਾਂ ਹੋ ਗਈਆਂ ਨੇ,
ਅੱਛਾ, ਇੱਕ ਡੇਢ ਸੌ ਤੋਂ ਇੱਕ ਹੀ ਘੱਟ ਰਹਿ ਗਿਆ।
ਇੱਕ ਘੱਟ ਹੈ ਹਾਲੇ, ਮੈਂ ਜਾ ਕੇ ਉਹ ਵੀ ਪੂਰੀ ਕਰ ਦੇਣੀ। ਸੋ ਅੱਜ ਹੀ ਮੈਨੂੰ ਫੋਨ ਆਇਆ ਕਿ ਆਜੋ ਜੀ ਡੇਢ ਸੌ ਕਰੀਏ। ਸੋ ਇਹ ਜਿਹੜਾ ਹੈਗਾ ਮੈਂ ਕਹੂੰਗਾ ਕਿ ਇੱਕ ਸੌ ਉਣੰਜਾ ਗਾਣੇ ਮੈਂ ਗਾਤੇ ਨੇ ਬਾਲੀਵੁੱਡ 'ਚ, ਜਿਨ੍ਹਾਂ ਵਿੱਚ ਬਹੁਤ ਸਾਰੀਆਂ ਫਿਲਮਾਂ ਹਾਲੇ ਆਉਣੇ ਵਾਲੀਆਂ, ਰਿਲੀਜ਼ ਹੋਣੇ ਵਾਲੀਆਂ। ਹੁਣ ਇੱਕ ਫਿਲਮ ਸਾਡੀ ਜਿਹਦੇ ਵਿੱਚ ਗੁਰਮੀਤ ਸਿੰਘ ਨੇ ਮਿਊਜ਼ਿਕ ਦਿੱਤਾ ਇੱਕ ਗਾਣੇ ਦਾ, ਹਿੰਦੀ ਗਾਣਾ ਉਹਨਾਂ ਨੇ ਇੱਕ ਕੀਤਾ ਫਿਲਮ ਦੇ ਵਿੱਚ। ਫਿਲਮ ਆ ਰਹੀ ਹੈ ਪਰੇਸ਼ਾਨਪੁਰ, ਕਿ ਉਹ ਬਹੁਤ ਸੁਪਰ ਹਿੱਟ Song ਹੈ, ਵਧੀਆ ਬਣਿਆ, ਜਿਹੜਾ ਕਿ ਅੱਜ ਕੱਲ੍ਹ ਲੋਕਾਂ ਨੂੰ ਪਸੰਦ ਆਊਗਾ ਕਿ ਇਹ ਵੀ ਪਰੇਸ਼ਾਨ ਹੈ, ਉਹ ਵੀ ਪਰੇਸ਼ਾਨ ਹੈ, लगता नहीं कोई हैप्पी इंसान है, इसका कोई हल निकालो, खुशियों के दो पल निकालो, ਫਿਕਰ ਸ਼ਿਕਰ ਕੋ ਗੋਲੀ ਮਾਰੋ, ਆਪਣੇ ਦਮ ਪੇ ਜੀ ਲੋ ਯਾਰੋ, ਹਮ ਹੈ ਪੰਜਾਬੀ, ਸਾਡੀ ਗੱਲ ਮੰਨ ਲੈਣੀ, ਸਾਡੇ ਹੁੰਦਿਆਂ ਟੈਨਸ਼ਨ ਨਹੀਂ ਲੈਣੀ।
ਵਾਹ ਜੀ, ਸਾਡੇ ਹੁੰਦਾ ਟੈਨਸ਼ਨ ਨਹੀਂ ਲੈਣੀ। ਪੰਜਾਬੀਆਂ ਦੀ ਗੱਲ ਕੀਤੀ, ਜਿਹੜਾ punjabi music ਅੱਜ ਕੱਲ੍ਹ ਬਹੁਤ ਚੱਲ ਰਿਹਾ ਹੈ ਨਾ, ਵੀਡੀਓਜ਼, ਮੂਵੀਜ਼ ਵੀ ਨਹੀਂ, ਵੀਡੀਓਜ਼ ਜਿਹੜੀ ਆ ਰਹੀਆਂ ਨੇ, ਨਵੇਂ ਨਵੇਂ ਸਿੰਗਰ ਆ ਰਹੇ ਨੇ, ਉਹ ਉਹਨਾਂ ਨੂੰ ਤੁਸੀਂ ਫੋਲੋ ਕਰਦੇ ਹੋ? ਕਿੱਦਾਂ ਦਾ ਤੁਹਾਨੂੰ ਤੁਹਾਡਾ ਕੀ ਟੇਕ ਹੈ ਉਸ 'ਤੇ?
ਪੰਜਾਬੀ ਵੀਡੀਓ ਜਿਹੜੇ ਆ ਰਹੇ ਨੇ ਜਾਂ ਪੰਜਾਬੀ Song ਆ ਰਹੇ ਆ, ਕਿਉਂਕਿ ਮੈਂ ਇੱਕ ਗੱਲ ਕਹੂੰਗਾ ਕਿ ਇਸ ਕੰਮ ਦੇ ਵਿੱਚ ਸ਼ਾਇਦ ਸਾਡਾ ਪੰਜਾਬ ਜਿਹੜਾ ਅਮੀਰ ਬਹੁਤ ਆ, ਕਿਉਂਕਿ ਮੈਂ ਅਸੀਂ ਕਦੇ ਗੱਲ ਜਿਹੜੀ ਕਰਦੇ ਹੁੰਦੇ ਸੀ ਪਹਿਲਾਂ, ਕਦੇ ਸੋਚਦੇ ਹੁੰਦੇ ਸੀ ਕਿ ਘਰ ਘਰ ਸਿੰਗਰ ਹੋ ਜਾਊਗਾ, ਉਹ ਹੋ ਚੁੱਕਿਆ, ਉਹ ਹੋ ਚੁੱਕਿਆ।
ਬਿਲਕੁਲ, ਉਹ ਸੱਚ ਹੋ ਗਈ।
ਹੁਣ ਤੁਸੀਂ ਕੋਈ ਵੀ ਘਰ ਜਾ ਕੇ ਬੈਲ ਵਜਾਓਗੇ,
ਦੋ ਤਿੰਨ ਸਿੰਗਰ ਤਾਂ ਆਰਾਮ ਨਾਲ ਹੋਣਗੇ,
ਦੋ ਤਿੰਨ ਹੋਣਗੇ। ਔਰ ਕੋਈ ਟਾਈਮ ਇਦਾਂ ਦਾ ਵੀ ਆਉਣੇ ਵਾਲਾ ਜਦੋਂ ਤੁਸੀਂ ਬੈਲ ਡੋਰ ਵਜਾਓਗੇ ਜਾ ਕੇ ਕਿਸੇ ਦੀ, ਤਾਂ ਅੰਦਰੋਂ ਜਦੇ ਨਾਲ ਦੀ ਨਾਲ ਬੰਦਾ ਪੁੱਛਣ ਆਊਗਾ ਵੀ ਕਿਹੜੀ ਤਰੀਕ ਦਾ ਪ੍ਰੋਗਰਾਮ ਹੈ ਜੀ, ਕਿਉਂਕਿ ਉੱਥੇ ਕਲਾਕਾਰ ਇੱਕ ਹੋਊਗਾ ਹੀ ਹੋਊਗਾ।
ਹੋਊਗਾ ਹੀ ਹੋਊਗਾ।
ਔਰ ਇਹ ਸਿਰਫ ਮੈਂ ਕਹੂੰਗਾ ਪੰਜਾਬ 'ਚ ਹੀ ਹੈ, ਕਿਉਂਕਿ ਮੈਂ ਆਲ ਓਵਰ ਵਰਲਡ ਦੇ ਵਿੱਚ ਪ੍ਰੋਗਰਾਮ ਕੀਤੇ ਆ। ਸਾਰੇ ਇੰਡੀਆ ਵਿੱਚ ਤੁਸੀਂ ਦੇਖੋ, ਹਰਿਆਣੇ 'ਚ ਦੇਖ ਲਓ, ਹਿਮਾਚਲ ਦੇਖ ਲਓ, ਜਾਂ ਕਿਤੇ ਹੋਰ ਵੀ ਦੇਖ ਲਓ, ਇੰਨੇ ਸਿੰਗਰ ਮੇਰਾ ਖਿਆਲ ਆ ਕਿਤੇ ਹੈ ਨਹੀਂਗੇ।
ਕਿਤੇ ਵੀ ਨਹੀਂ।
ਔਰ ਉਹਨਾਂ ਸਿੰਗਰਾਂ ਦੇ ਵਿੱਚੋਂ ਹੁਣ ਹੋਰ ਵੀ ਹੈ ਕਿ ਉਹ ਗਾਣੇ ਤਾਂ ਗਾ ਹੀ ਰਹੇ ਨੇ ਵੀਡੀਓ, ਕਿਉਂਕਿ ਅਗਰ ਭਾਜੀ ਦਾ ਕੋਈ ਗਾਣਾ ਇੱਕ ਅੱਧਾ ਚੱਲ ਜਾਂਦਾ ਤਾਂ ਜਦੋਂ ਦੂਜੇ ਦਿਨ ਉਹ ਸ਼ੂਟਿੰਗ ਕਰਦਾ ਹੁੰਦਾ ਆਪਣੀ, ਉਹ ਹੀਰੋ ਬਣਿਆ ਹੁੰਦਾ।
ਹੂੰ
ਫਿਲਮ ਚੱਲੇ ਚਾਹੇ ਨਾ ਚੱਲੇ, ਸਬਜੈਕਟ ਲੈ ਕੇ ਫਿਲਮ ਨਹੀਂ ਬਣਾਉਂਦੇ, ਅੱਛਾ ਸਬਜੈਕਟ ਵੈਸੇ ਬਣਾਉਂਦੇ ਆ ਕਿ ਭਾਜੀ ਦਾ ਗਾਣਾ ਚੱਲਿਆ ਸੀ, ਸਿਰਫ ਇਸ ਕਰਕੇ ਗਾਣਾ ਚੱਲਿਆ ਸੀ, ਫਿਰ ਉਹ ਫਿਲਮ ਵੀ ਡੇਢ ਦਿਨ ਹੀ ਚੱਲਦੀ ਹੈ।
ਮਿਊਜ਼ਿਕ ਨੂੰ ਲੈ ਕੇ ਬਣਾਉਂਦੇ ਨੇ।
ਸੋ ਇਸ ਕਰਕੇ ਮੈਂ ਕਹਿਣਾ ਚਾਹੂੰਗਾ ਕਿ ਅੱਛੇ ਸਬਜੈਕਟ ਲਓ, ਅੱਛੀਆਂ ਫਿਲਮਾਂ ਬਣਾਓ। ਅਗਰ ਕਿਸੇ ਨੂੰ ਐਕਟਿੰਗ ਕਰਨੀ ਆਉਂਦੀ ਹੈ ਤਾਂ ਉਹੀ ਐਕਟਿੰਗ ਕਰੋ ਭਾਈ, ਦੂਜਾ ਨਾ ਕਰੋ। ਕੋਈ ਜ਼ਰੂਰੀ ਨਹੀਂ ਹੈਗਾ ਵੀ ਹਰ ਸਿੰਗਰ ਜਿਹੜਾ ਐਕਟਰ ਬਣ ਜਾਵੇ। ਇਹਦੇ ਵਿੱਚ ਮੈਂ ਕਹੂੰਗਾ ਕਿ ਆਪਾਂ ਕਈ ਵਾਰ ਕਹਿੰਦੇ ਨੇ ਲੱਕ ਚੱਲ ਗਿਆ, ਨਹੀਂ, ਇਕੱਲਾ ਲੱਕ ਵੀ ਨਹੀਂ ਕੰਮ ਕਰਦਾ। ਹੁਣ ਇਹ ਬੰਬੇ ਐਡੇ ਐਡੇ ਆਰਟਿਸਟ ਬੈਠੇ ਨੇ, ਵਿਚਾਰੇ ਕੀ ਕਰਨਗੇ ਉਹ, ਜਿਨ੍ਹਾਂ ਦੀ ਐਕਟਿੰਗ ਬਹੁਤ ਤਕੜੀ ਹੈ ਜ਼ਰੂਰ ਇਹ। ਪਰ ਫਿਰ ਵੀ ਮੈਂ ਇੱਕ ਮੈਂ ਹਮੇਸ਼ਾ ਗੱਲ ਕਹਿੰਦਾ ਆਊਂਗਾ ਹੈਗਾ, ਹੁਣ ਵੀ ਮੈਂ ਕਹੂੰਗਾ ਕਿ ਸਾਡੇ ਜਿਹੜੇ ਲਿਖਣ ਵਾਲੇ ਗੀਤਕਾਰ ਨੇ ਜਾਂ ਸਿੰਗਰ ਗਾਉਣੇ ਵਾਲੇ, ਜਿਨ੍ਹਾਂ ਦੇ ਵੀਡੀਓ ਆਪਾਂ ਰੋਜ਼ ਦੇਖਦੇ ਹਾਂ ਘਰਾਂ ਦੇ ਵਿੱਚ, ਉਹਨਾਂ ਵਿੱਚੋਂ ਕੁਛ ਚੀਜ਼ਾਂ ਉਹਨਾਂ ਨੂੰ ਆਊਟ ਕਰ ਦੇਣੀਆਂ ਚਾਹੀਦੀਆਂ ਨੇ, ਜਿਹੜੀਆਂ ਕਿ ਜਿੱਦਾਂ ਜੱਟ ਦੇ ਪਿੱਛੇ ਪਏ ਨੇ ਸਾਰੇ, ਜੱਟ ਨੇ ਗੜਾਸਾ ਚੱਕ ਲਿਆ, ਜੱਟ ਨੇ ਬੰਦੂਕ ਚੱਕ ਲਈ, ਜੱਟ ਕੋਲ ਦੋ ਦੋ ਪਿਸਤੌਲ, ਗੋਲੀਆਂ ਚਲਾ ਦੂ, ਜਿੱਥੇ ਮਰਜ਼ੀ ਜਾ ਕੇ ਫਾਇਰ ਕਰ ਦਿੰਦਾ, ਗੋਲੀ ਚਲਾਉਂਦਾ। ਤੁਸੀਂ ਦੇਖੋ ਕਿਤੇ ਕੋਈ ਅਗਰ ਫਾਇਰ ਹੋ ਜਾਵੇ, ਫਾਇਰ ਕਰਕੇ ਬੰਦਾ ਚਲੇ ਜਾਊ ਬਚ ਕੇ? ਸੋਚ ਕੇ ਦੇਖੋ, ਸਾਡਾ ਸਮਾਜ ਸੋਚਦਾ ਨਹੀਂਗਾ। ਕੋਈ ਫਾਇਰ ਬੰਦਾ ਕਰੂਗਾ ਜਾ ਕੇ ਕਿਤੇ, ਉਹ ਬਚ ਕੇ ਦੂ ਚਲੇ ਜਾਊ? ਨਹੀਂ ਜਾਊਗਾ। ਲੋਕ ਭਾਵੇਂ ਭੱਜ ਜਾਣ, ਪਰ ਜਿਹਦੇ ਅਰੈਸਟ ਹੋ ਜੂ ਜਾਂ ਉਹਦੇ ਗੋਲੀ ਵੱਜ ਜੂਗੀ। ਸੋ ਜੱਟਾਂ ਨੂੰ ਵੀ ਬਦਨਾਮ ਕੀਤਾ ਜਾ ਰਿਹਾ, ਗੜਾਸਾ ਲਈ ਆ ਰਿਹਾ ਜੱਟ, ਗੋਲੀ ਚੱਕੀ ਆਉਂਦਾ, ਅੰਦਰ ਵੜ ਜਾਓ, ਕੁੰਡਾ ਲਾ ਲਓ, ਡਰ ਜਾਓ। ਇਹ ਮੈਂ ਖੁਦ ਜੱਟ ਹਾਂ, ਪਰ ਇੱਦਾਂ ਮੇਰਾ ਖਿਆਲ ਹੈ ਵੀ ਇਹ ਰੋਂਗ ਆ। ਕੋਈ ਵੀ ਜੱਟ ਇੱਦਾਂ ਦਾ ਨਹੀਂ ਹੁੰਦਾ, ਨਾ ਹੀ ਇਹਦਾ ਜਿਹੜਾ ਇਮੇਜ ਵਿਗਾੜ ਦਿੱਤੀ ਗਈ ਹੈ। ਇਹ ਵੀ ਕਿਹਾ ਜਾਂਦਾ ਹੈ ਕਈ ਵਾਰ ਟੀ ਵੀ 'ਤੇ, ਮੈਂ ਕਹਾਂਗਾ ਕਿ ਜੱਟਾਂ ਕੋਲ ਜਿਹੜੀ ਜ਼ਮੀਨ ਆ, ਬੇਸ਼ੱਕ ਉਹ ਜਿਵੇਂ ਮਰਜ਼ੀ ਕਹਿੰਦੇ ਰਹਿਣ, ਪਰ ਕਰੋੜਾਂ ਦੀਆਂ ਜ਼ਮੀਨਾਂ ਉਹਨਾਂ ਦੇ ਕੋਲ ਨੇ। ਜਦੋਂ ਉਹਨਾਂ ਦੀ ਕਰੋੜਾਂ ਦੀ ਜਾਇਦਾਦ ਹੈ, ਅਤੇ ਜੇ ਉਹਨਾਂ ਨੂੰ ਆਪਾਂ ਕਹਿੰਦੇ ਜਾ ਕੇ, ਜਿਹੜੇ ਸਾਡੇ ਸਿੰਗਰ ਨੇ ਉਹ ਕਹਿੰਦੇ ਨੇ ਉਹਨਾਂ ਨੂੰ ਝੱਗਾ ਨਹੀਂ ਜੁੜਦਾ, ਉਹ ਤਾਂ ਵਿਚਾਰਾ ਐਂ ਹੀ ਭੁੱਖਾ ਹੀ ਫਿਰਦਾ, ਉਹ ਰੋਂਗ ਆ। ਮੈਂ ਕਹੂੰਗਾ ਜਿਹੜੀ ਟੋਮੀ ਦੀਆਂ ਟੀ-ਸ਼ਰਟਾਂ ਦੀਆਂ ਗੱਲਾਂ ਉਹ ਸਿੰਗਰ ਕਰਦੇ ਨੇ, ਟੋਮੀ ਦੀਆਂ ਟੀ-ਸ਼ਰਟਾਂ ਨਾਲ ਜੱਟ ਸਵੇਰੇ ਉੱਠ ਕੇ ਟਰੈਕਟਰ ਸਾਫ਼ ਕਰਦੇ ਨੇ, ਉਹਨਾਂ ਕੋਲ ਸਭ ਕੁਛ ਹੈ। ਇਹ ਤਾਂ ਐਵੇਂ ਗੱਲਾਂ ਨੇ ਕਰਨ ਦੀਆਂ। ਸੋ ਇੱਦਾਂ ਦੇ ਗੀਤ ਨਹੀਂ ਗਾਉਣੇ ਚਾਹੀਦੇ, ਸਮਾਜ ਨੂੰ ਪ੍ਰਫੁੱਲਤ ਕਰਨ ਦੇ ਗਾਣੇ ਗਾਓ, ਧੀਆਂ ਭੈਣਾਂ ਦੇ ਅੱਛੇ ਗੀਤ ਗਾਓ। ਜਿੱਦਾਂ ਮੈਂ ਹੁਣ ਇੱਕ ਗੀਤ ਰਿਕਾਰਡ ਕਰਾਇਆ ਕਿ ਸਾਡੇ ਸਮਾਜ ਦੇ ਵਿੱਚ ਭਰੂਣ ਹੱਤਿਆ ਜਿਹੜੀ ਚੱਲ ਰਹੀ ਹੈ, ਬਹੁਤ ਰੋਂਗ ਕੰਮ ਹੈ, ਉਹਦੇ ਵਾਸਤੇ ਮੈਂ ਇੱਕ ਗੀਤ ਰਿਕਾਰਡ ਕੀਤਾ, ਹੁਣੇ ਜਲਦੀ ਰਿਲੀਜ਼ ਹੋਣ ਵਾਲਾ, ਉਹ ਦੋ ਲਾਈਨਾਂ ਤੁਹਾਨੂੰ ਮੈਂ ਸੁਣਾ ਸਕਦਾ।
ਬਿਲਕੁਲ।
ਨਾ ਮਾਰੋ ਨਾ ਮਾਰੋ ਨਾ ਮਾਰੋ ਨਾ ਮਾਰੋ ਧੀ ਨੂੰ ਨਾ ਮਾਰੋ, ਇਹ ਨਾ ਕਹਿਰ ਗੁਜ਼ਾਰੋ, ਧੀ ਨੂੰ ਨਾ ਮਾਰੋ, ਹਾਏ ਇਹ ਨਾ ਕਹਿਰ ਗੁਜ਼ਾਰੋ, ਧੀ ਨੂੰ ਨਾ ਮਾਰੋ। ਜੇ ਧੀ ਨਾ ਰਹੀ ਤਾਂ ਮਾਂ ਨਹੀਂ ਰਹਿਣੀ, ਸਿਰ ਤੇ ਠੰਡੀ ਛਾਂ ਨਹੀਂ ਰਹਿਣੀ, ਇਹ ਨਾ ਕਹਿਰ ਗੁਜ਼ਾਰੋ, ਕੁਝ ਤਾਂ ਸੋਚ ਵਿਚਾਰੋ, ਅਕਲਾਂ ਨੂੰ ਹੱਥ ਮਾਰੋ, ਧੀ ਨੂੰ ਨਾ ਮਾਰੋ, ਨਾ ਮਾਰੋ ਨਾ ਮਾਰੋ ਧੀ ਨੂੰ ਨਾ ਮਾਰੋ।
ਕਿਆ ਬਾਤ ਹੈ ਜੀ, ਵੈਰੀ ਨਾਈਸ, ਬਹੁਤ ਸੋਹਣਾ ਮੈਸੇਜ।
Thank you ਜੀ, thank you
ਇੱਥੇ ਤਾੜੀਆਂ ਵੀ ਵੱਜੀਆਂ ਸਾਰਿਆਂ ਦੀਆਂ। ਅੱਛਾ, ਜਿਵੇਂ ਤੁਸੀਂ ਕਿਹਾ ਕਿ ਇਹੋ ਜਿਹੇ ਗਾਣੇ ਨਹੀਂ ਗਾਣੇ ਚਾਹੀਦੇ, ਹੈ ਨਾ? ਇੱਕ ਜਿਹੜਾ ਤੁਹਾਡਾ Song ਸੀ ਲੰਡਨ ਠੁਮਕਦਾ, ਉਸ 'ਤੇ ਵੀ ਕਈ ਲੋਕਾਂ ਨੇ ਸਵਾਲ ਚੱਕੇ ਕਿ ਇਸ ਵਿੱਚ ਅਬਿਊਸਿਵ ਲੈਂਗੁਏਜ ਯੂਜ਼ ਕੀਤੀ ਗਈ ਹੈ ਨਾ, ਉਹ ਗਾਲ ਹੈ ਇੱਕ।
ਜੀ। ਹਾਂ ਨਹੀਂ, ਉਹ ਗਾਲ ਜਿਹੜੀ ਮੈਂ ਕਹੂੰਗਾ ਲਿਖੀ ਜ਼ਰੂਰ ਸੀ ਕਿਸੇ ਨੇ, ਜਿਨ੍ਹਾਂ ਨੇ ਮੈਨੂੰ ਤਾਂ ਕਿਉਂਕਿ ਫੋਨ ਆਉਂਦੇ ਜਿਹੜੇ ਮੈਂ ਗਾਣੇ ਗਾਉਂਦਾ, ਪਰ ਫਿਰ ਵੀ ਮੈਂ ਸੋਚਦਾ ਮੈਂ ਆਪਣੇ ਗਾਣੇ ਠੀਕ ਵੀ ਕਰਦਾ। ਉਹ ਗਾ ਗਾਲ ਨਹੀਂ ਹੈਗੀ, ਜਿੱਦਾਂ ਆਪਾਂ ਆਮ ਵੈਸੇ ਹੈ ਗੱਲ, ਅੱਗੇ ਗਾਲ ਤਾਂ ਉਹ 'ਚ ਕੁਛ ਨਹੀਂ ਹੈਗੀ ਕਿ ਜਦੋਂ ਨੱਚੇ ਭੈਣ ਦੀ ਬਸ ਇਹ ਨਹੀਂ, ਅਤੇ ਹੋਰ ਅੱਗੇ ਕੁਛ ਨਹੀਂ ਗਾ ਉਹਦੇ ਵਿੱਚ। ਉਹ ਇੱਕ ਮੈਂ ਕਹੂੰਗਾ ਕਿ ਬੜਾ ਅੱਛਾ ਖੂਬਸੂਰਤ ਗਾਣਾ ਅਲੱਗ ਸੀਗਾ ਔਰ ਅੱਛਾ ਚੱਲਿਆ, ਜਿਹਦੇ ਵਿੱਚ ਮੈਨੂੰ ਅਵਾਰਡ ਵੀ ਮਿਲਿਆ, ਜੀਮਾ ਮਿਊਜ਼ਿਕ ਅਵਾਰਡ ਐਤਕੀ ਦੇ ਸਾਲ ਦਾ ਉਹ ਇੰਡਸਟਰੀ ਵਿੱਚ the best song of the year ਉਹ ਮੈਨੂੰ ਮਿਲਿਆ। ਸੋ ਮੈਂ ਸਾਰਿਆਂ ਦਾ ਧੰਨਵਾਦੀ ਵੀ ਹਾਂ ਇਹਦੇ ਵਿੱਚ, ਕਿਉਂਕਿ ਤੁਹਾਡੇ ਕਰਕੇ ਅਵਾਰਡ ਮਿਲਿਆ ਸਾਰਿਆਂ ਲਈ।
ਜੀ।
ਸੋ ਹਾਂਜੀ
ਸੋ ਇਸ ਮਿਊਜ਼ਿਕ ਦੀ ਜੇ ਗੱਲ ਕਰੀਏ, ਤੁਸੀਂ ਇੱਕ ਗਾਣਾ ਗਾਇਆ, ਜੇ ਉਹ ਵੀ ਤੁਸੀਂ ਸਾਡੇ ਦਰਸ਼ਕਾਂ ਲਈ ਸੁਣਾ ਸਕੋ।
ਹਾਂਜੀ ਮੈਂ ਇੱਕ ਲਾਈਨ ਸੁਣਾ ਦੇਣਾ ਉਹਦੀ। ਉੱਡਦੀ ਹਵਾ ਦੇ ਵਿੱਚ ਲਾਲ ਘੱਗਰੀ, ਉੱਡਦੀ ਹਵਾ ਦੇ ਵਿੱਚ ਲਾਲ ਘੱਗਰੀ, ਤੁਰਦੀ ਐ ਉਹ ਟੁੱਕ ਟੁੱਕ ਤੁਰਦੀ, ਤੁਰਦੀ ਐ ਕੁੜੀ ਟੁੱਕ ਟੁੱਕ ਤੁਰਦੀ, ਨੀਲੇ ਨੀਲੇ ਨੈਣਾਂ ਵਿੱਚ ਕਾਲਾ ਕਾਲਾ ਕਜਲਾ, ਪਰੀਆਂ ਦੀ ਭੈਣ ਲੱਗੇ ਸਹੁੰ ਰੱਬ ਦੀ, ਕਿ ਕੁੜੀ ਬੜੀ ਸੋਹਣੀ ਲੱਗਦੀ ਓ ਲੱਗਦੀ, ਇਹ ਕੁੜੀ ਬੜੀ ਸੋਹਣੀ ਲੱਗਦੀ ਓ ਲੱਗਦੀ, ਕੁੜੀ ਬੜੀ ਸੋਹਣੀ ਲੱਗਦੀ, ਸੋਹਣੀ ਦੇ ਨਖਰੇ ਸੋਹਣੇ ਲੱਗਦੇ।
ਵੈਰੀ ਨਾਈਸ ਜੀ, thank you so much ਸਾਡੇ ਨਾਲ ਗੱਲ ਕਰਨ ਲਈ।
ਓਕੇ ਜੀ, thank you so much, ਤੁਹਾਡਾ ਮਿਹਰਬਾਨੀ, ਸ਼ੁਕਰੀਆ।
ਸੋ ਸਾਨੂੰ ਵੀ ਬਹੁਤ ਸੋਹਣੇ ਲੱਗਦੇ ਨੇ ਇਹਨਾਂ ਦੇ ਗਾਣੇ ਤੇ ਇਹਨਾਂ ਦੀ ਆਵਾਜ਼। ਤਾਹਿਰਾ ਬਸੀਨ, A B P Sanjha, Chandigarh.
ਨਾ ਮਾਰੋ ਨਾ ਮਾਰੋ ਧੀ ਨੂੰ ਨਾ ਮਾਰੋ, ਇਹ ਨਾ ਕਹਿਰ ਗੁਜ਼ਾਰੋ, ਧੀ ਨੂੰ ਨਾ ਮਾਰੋ ਹਾਏ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।